ਬੈਠਣ ਲਈ ਜਗ੍ਹਾ ਜਿਹੜੀ ਆ, ਪ੍ਰੈਸ ਕਲੱਬ ਜਿਹੜਾ ਵਾ ਉਹ ਦਿੱਤਾ ਜਾਵੇ, ਜਿਹਦੇ ਵਿੱਚ ਸਾਰਾ, ਸਾਨੂੰ ਇੱਕ ਪ੍ਰੈਸ ਕਲੱਬ ਚਾਹੀਦਾ, ਵੱਖਰਾ ਨਹੀਂ ਚਾਹੀਦਾ, ਜਿਹਦੇ ਵਿੱਚ ਸਾਰੇ ਜਿੰਨੇ ਪ੍ਰੈਸ ਦੇ, ਚਾਹੇ ਉਹ ਪ੍ਰਿੰਟ ਮੀਡੀਆ ਵਾ, ਚਾਹੇ ਉਹ ਕੋਈ ਵੀ ਮੀਡੀਆ ਹੈਗਾ, ਉਹ ਇੱਕ ਜਗ੍ਹਾ ਤੇ ਬੈਠਾ।
ਵਰਲਡ ਡਿਜੀਟਲ ਪ੍ਰੈਸ ਡੇ ਜਿਹੜਾ ਆ, ਇਹਦੀ ਸੱਤਵੀਂ ਜਿਹੜੀ ਆ ਵਰ੍ਹੇਗੰਢ ਜਿਹੜੀ ਮਨਾਈ ਗਈ ਹੈ। ਐਜ਼ ਅ ਚੇਅਰਮੈਨ ਮੇਰੇ ਉੱਤੇ ਇੱਕ ਰਿਸਪੌਂਸਿਬਿਲਟੀ ਸੀ ਕਿ ਇਸ ਨੂੰ ਜਿਹੜਾ ਆ, ਇਸ ਕਲੱਬ ਨੂੰ ਜਿਹੜਾ ਰਿਕੋਗਨਾਈਜ਼ਡ ਕਰਾਇਆ ਜਾਵੇ।
ਮੇਨ ਸਾਡੀ ਮੰਗ ਸੀ ਵੀ ਕਾਰਡ, ਉਹ ਐਮਐਲਏ ਸਾਹਿਬ ਨੇ, ਸਿੱਧੂ ਸਾਹਿਬ ਨੇ ਤੇ ਮੇਅਰ ਸਾਹਿਬ ਨੇ ਤੇ ਜਿਹੜੇ ਮੰਤਰੀ ਆਏ ਸੀਗੇ, ਉਹਨਾਂ ਨੇ ਡਿਜੀਟਲ ਪ੍ਰੈਸ ਕਲੱਬ ਦੇ ਕਾਰਡ ਨੂੰ ਮਾਨਤਾ ਦੇ ਦਿੱਤੀ ਹੈ। ਕਾਰਡ ਜਿਹੜਾ ਹਰ ਜਗ੍ਹਾ ਚੱਲੂਗਾ ਜਿੰਨੀ ਦੇਰ ਤੱਕ ਜਿਹੜਾ ਵਾ ਦੂਸਰਾ ਕਾਰਡ ਸਰਕਾਰ ਇਸ਼ੂ ਨਹੀਂ ਕਰਦੀ।
ਇਸ ਡਿਜੀਟਲ ਪ੍ਰੈਸ ਕਲੱਬ ਦਾ ਇੱਕ ਮੇਨ ਮੋਟਿਵ ਇਹ ਵੀ ਸੀਗਾ ਵੀ ਜਿਹੜੇ ਵੀ ਚਾਹੇ ਛੋਟਾ ਪੱਤਰਕਾਰ ਚਾਹੇ ਵੱਡਾ, ਸਾਰੇ ਸੇਮ ਇੱਕੋ ਹੀ ਪਲੇਟਫਾਰਮ ਦੇ ਵਿੱਚ ਇਕੱਠੇ ਕਰਕੇ ਤੇ ਇਹਨਾਂ ਨੂੰ ਇੱਕ ਜੁਟਤਾ ਦੇ ਨਾਲ ਰੱਖ ਕੇ ਤੇ ਜਿਹੜੇ ਸਾਰੇ ਕੰਮ ਉਹ ਕੀਤੇ ਜਾਣ।
ਘਟਨਾ ਲਈ ਬੀਮਾ, ਉਹਨਾਂ ਦੀ ਪੈਨਸ਼ਨ, ਹੋਰ ਦੋ ਚਾਰ ਜਿਹੜੇ ਮੁੱਦੇ ਸੀਗੇ, ਉਹਨੂੰ ਲੈ ਕੇ ਮੰਗ ਪੱਤਰ ਦਿੱਤਾ ਗਿਆ ਤੇ ਜਿਹੜੇ ਕੈਬਨਿਟ ਮਿਨਿਸਟਰ ਹਰਦੀਪ ਸਿੰਘ ਮੁੰਡੀਆਂ ਇੱਥੇ ਪਹੁੰਚੇ ਸੀ, ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਜਲਦ ਇਹਨਾਂ ਮੰਗਾਂ ਨੂੰ ਸਰਕਾਰ ਤੱਕ ਲਿਜਾਇਆ ਜਾਊਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ ਮੌਜੂਦ ਹਾਂ ਇੱਕ ਨਿੱਜੀ ਹੋਟਲ ਦੇ ਵਿੱਚ, ਜਿੱਥੇ ਸੱਤਵੀਂ ਵਰ੍ਹੇਗੰਢ ਡਿਜੀਟਲ ਪ੍ਰੈਸ ਕਲੱਬ ਪੰਜਾਬ ਦੀ ਮਨਾਈ ਜਾ ਰਹੀ ਹੈ। ਸਾਡੇ ਨਾਲ ਪ੍ਰੈਜ਼ੀਡੈਂਟ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਅੱਜ ਜਿਹੜਾ ਵਰ੍ਹੇਗੰਢ ਮਨਾਈ ਗਈ ਸੱਤਵੀਂ, ਤੇ ਕਈ ਸਿਆਸਤ ਪਾਰਟੀਆਂ ਦੇ ਉਮੀਦਵਾਰ ਵੀ ਪਹੁੰਚੇ, ਤੇ ਕੀ ਮੰਗਾਂ ਜਿਹੜੀਆਂ ਅੱਜ ਰੱਖੀਆਂ ਗਈਆਂ ਕਲੱਬ ਵੱਲੋਂ?
ਦੇਖੋ ਜੀ, ਇੱਕ ਤੇ ਡਿਜੀਟਲ ਪ੍ਰੈਸ ਕਲੱਬ ਜਿਹੜਾ ਉਹਦਾ ਡੇ ਜਿਹੜਾ ਵਾ, ਡਿਜੀਟਲ ਪ੍ਰੈਸ ਡੇ, ਉਹ ਅਸੀਂ ਸੱਤਵਾਂ ਮਨਾਇਆ ਵਾ। ਮੈਂ ਪ੍ਰਧਾਨ ਹੋਣ ਨਾਤੇ ਸਾਡੇ ਜਿਹੜੇ ਚੇਅਰਮੈਨ ਨੇ ਉਹ ਕਵਲ ਛਾਬੜਾ ਜੀ ਨੇ ਤੁਹਾਡੇ Ludhiana Live ਦੇ, ਠੀਕ ਹੈ, ਤੇ ਖਾਲਸਾ ਜੀ ਜਿਹੜੇ ਨੇ ਜਨਰਲ ਸੈਕਟਰੀ ਨੇ, ਅਲੱਗ-ਅਲੱਗ ਅਹੁਦਿਆਂ ਤੇ ਸਾਰੇ ਬੰਦਿਆਂ ਨੇ ਕੰਮ ਪਿਛਲੇ ਲੰਬੇ ਸਮੇਂ ਤੋਂ ਕਰਦੇ ਆ ਰਹੇ ਨੇ। ਅੱਜ ਜਿਹੜਾ ਵਾ ਸੱਤਵੀਂ ਵਰ੍ਹੇਗੰਢ ਜਿਹੜੀ ਆ ਉਹ ਅਸੀਂ ਮਨਾਈ ਹੈ ਡਿਜੀਟਲ ਪ੍ਰੈਸ ਕਲੱਬ ਦੀ, ਤੇ ਉਹਦੇ ਵਿੱਚ ਸਾਰੇ ਹੀ, ਚਾਹੇ ਉਹ ਪੱਤਰਕਾਰ ਸੀ, ਚਾਹੇ ਉਹ ਨਿਊਜ਼ ਚੈਨਲਾਂ ਦੇ ਪੱਤਰਕਾਰ ਸੀ, ਚਾਹੇ ਉਹ ਅਖਬਾਰਾਂ ਦੇ ਪੱਤਰਕਾਰ ਸੀ, ਚਾਹੇ ਜਿਨ੍ਹਾਂ ਦੇ ਚੈਨਲਾਂ ਦੇ ਮਾਲਕ ਸੀਗੇ, ਲਗਭਗ 300 ਤੋਂ ਪਲੱਸ ਜਿਹੜੇ ਉਹ ਸਾਡੇ ਨਾਲ ਜੁੜ ਕੇ ਉਹਨਾਂ ਨੇ ਅੱਜ ਸਹਿਯੋਗ ਦਿੱਤਾ ਵਾ ਤੇ ਆਸ਼ਵਾਸਨ ਦਵਾਇਆ ਵਾ। ਤੇ ਸਰਕਾਰ ਦੇ ਨੁਮਾਇੰਦੇ ਵੀ ਜਿਹੜੇ ਨੇ, ਮੰਤਰੀ ਸਾਹਿਬ ਮੁੰਡੀਆਂ ਜੀ ਵੀ ਆਏ ਸੀ, ਭੋਲਾ ਜੀ ਆਏ ਸੀ, ਕੁਲਵੰਤ ਸਿੰਘ ਸਿੱਧੂ ਆਏ ਸੀ, ਮੇਅਰ ਸਾਹਿਬ ਆਏ ਸੀ, ਤਕਰੀਬਨ ਸਾਰੇ ਹੀ ਸਰਕਾਰ ਦੇ ਨੁਮਾਇੰਦੇ ਵੀ।
ਮੰਗਾਂ ਰੱਖੀਆਂ ਗਈਆਂ?
ਮੰਗ ਇੱਕੋ ਹੀ ਪੁਰਾਣੀ ਮੰਗ ਸੀ ਕਿ ਬੈਠਣ ਲਈ ਜਗ੍ਹਾ ਜਿਹੜੀ ਆ, ਪ੍ਰੈਸ ਕਲੱਬ ਜਿਹੜਾ ਵਾ ਉਹ ਦਿੱਤਾ ਜਾਵੇ, ਜਿਹਦੇ ਵਿੱਚ ਸਾਰਾ, ਸਾਨੂੰ ਇੱਕ ਪ੍ਰੈਸ ਕਲੱਬ ਚਾਹੀਦਾ, ਵੱਖਰਾ ਨਹੀਂ ਚਾਹੀਦਾ, ਜਿਹਦੇ ਵਿੱਚ ਸਾਰੇ ਹੀ ਜਿੰਨੇ ਪ੍ਰੈਸ ਦੇ, ਚਾਹੇ ਉਹ ਪ੍ਰਿੰਟ ਮੀਡੀਆ ਵਾ, ਚਾਹੇ ਉਹ ਕੋਈ ਵੀ ਮੀਡੀਆ ਹੈਗਾ, ਉਹ ਇੱਕ ਜਗ੍ਹਾ ਤੇ ਬੈਠਣ ਨੂੰ ਜਿਹੜੀ ਜਗ੍ਹਾ ਦਿੱਤੀ ਹੈ।
ਕਿ ਜਿੱਦਾਂ ਜਿੱਦਾਂ ਸਮੇਂ ਵੱਧਦਾ ਗਿਆ, print media, TV, satellite media, ਤੇ ਕਿੰਨੀ ਕੁ ਲੋੜ ਸੀਗੀ ਇੱਕ ਡਿਜੀਟਲ ਪਲੇਟਫਾਰਮ ਨੂੰ ਇਕੱਠਾ ਕਰਨ ਦੀ? ਕਿਉਂਕਿ ਅੱਜ ਬਦਲਦੇ ਦੌਰ ਦੇ ਵਿੱਚ ਪੱਤਰਕਾਰਤਾ ਵੀ ਕਈ ਬਦਲ ਚੁੱਕੀ ਹੈ।
ਜਿਹੜੀ ਸਰਕਾਰ ਬਣੀ ਹੈ ਨਾ, ਉਹ ਸੋਸ਼ਲ ਮੀਡੀਆ ਕਰਕੇ ਬਣੀ ਹੈ। ਹੁਣ ਵੀ ਜਿਹੜੀ ਸਰਕਾਰ ਬਣੂਗੀ, ਉਹ ਡਿਜੀਟਲ ਕਰਕੇ, ਸੋਸ਼ਲ ਮੀਡੀਆ ਕਰਕੇ ਹੀ ਬਣਨੀ ਹੈ, ਕਿਉਂਕਿ ਜਿਹੜੀ ਅਖਬਾਰ ਆਉਂਦੀ ਹੈ, ਮੇਰੇ ਵੀ ਆਰਐਨਆਈ ਨੰਬਰ ਹੈ, ਮੇਰੀ ਵੀ ਅਖਬਾਰ ਹੈ, ਖਾਲਸਾ ਜੀ ਦੀ ਅਖਬਾਰ ਹੈ, ਸਾਰਿਆਂ ਦੀ ਅਖਬਾਰਾਂ ਨੇ, ਪਰ ਅਖਬਾਰ ਤਾਂ ਦੂਜੇ ਦਿਨ ਆਉਣੀ ਹੈ। ਜਿੰਨੀ ਦੇਰ ਨੂੰ ਮੰਨ ਲਓ ਸਵੇਰੇ 11 ਵਜੇ ਕੋਈ ਘਟਨਾ ਘਟੀ ਤੇ ਅਸੀਂ ਉਹ ਵਾਇਰਲ ਕਰ ਦਿੰਦੇ ਆ, ਉਹ ਕੋਈ ਕਿਸੇ ਦੇ ਲੱਖ, ਕਿਸੇ ਦੇ 2 ਲੱਖ, ਕਿਸੇ ਦੇ 5 ਲੱਖ, ਮਿਲੀਅਨ ਮਿਲੀਅਨ ਪਾਰ ਕਰ ਜਾਂਦੇ, ਲੋਕਾਂ ਕੋਲ ਉਸੇ ਵੇਲੇ ਪਹੁੰਚ ਜਾਂਦੀ। ਮੇਰੀ ਗੱਲ ਸੁਣੋ।
ਸੈਟੇਲਾਈਟ ਦੇ ਇਲਾਵਾ ਡਿਜੀਟਲ ਪਲੇਟਫਾਰਮ ਮੇਨਸਟ੍ਰੀਮ ਮੀਡੀਆ ਬਣ ਕੇ ਜਿਹੜਾ ਹੈ ਉਭਰਦਾ ਹੋਇਆ ਸਾਹਮਣੇ ਆ ਰਿਹਾ, ਤੇ ਹੁਣ ਡਿਜੀਟਲ ਪਲੇਟਫਾਰਮ ਸਾਰੇ ਜਿੰਨੇ ਪੱਤਰਕਾਰ ਨੇ ਉਹਨਾਂ ਨੂੰ ਤੁਸੀਂ ਇਕੱਠਾ ਕੀਤਾ ਹੈ। ਸੱਤਵਾਂ ਸਾਲ ਅੱਜ ਹੈ, ਤੇ ਕਿੰਨੇ ਕੁ ਜਿਹੜੇ ਹੋਰ ਲੋਕ ਨੇ ਜਿਹੜੇ ਆ ਜੁੜ ਰਹੇ ਨੇ?
ਦੇਖੋ ਜੀ, 300 ਤੋਂ ਵੱਧ ਚੈਨਲ ਨਾਲ ਜੁੜ ਗਏ ਨੇ। ਠੀਕ ਹੈ, ਸਾਰੇ ਤੁਹਾਡੇ ਸਾਹਮਣੇ ਸੀਗਾ ਤੇ ਲੀਡਰ ਸਾਹਿਬਾਨ ਨੇ ਵੀ ਆਸ਼ਵਾਸਨ ਦਿੱਤਾ ਵਾ ਵੀ ਭਾਈ ਜਿਹੜਾ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਊਗਾ। ਮੇਨ ਸਾਡੀ ਮੰਗ ਸੀ ਵੀ ਕਾਰਡ, ਉਹ ਐਮਐਲਏ ਸਾਹਿਬ ਨੇ, ਸਿੱਧੂ ਸਾਹਿਬ ਨੇ ਤੇ ਮੇਅਰ ਸਾਹਿਬ ਨੇ ਤੇ ਜਿਹੜੇ ਮੰਤਰੀ ਆਏ ਸੀਗੇ, ਉਹਨਾਂ ਨੇ ਡਿਜੀਟਲ ਪ੍ਰੈਸ ਕਲੱਬ ਦੇ ਕਾਰਡ ਨੂੰ ਮਾਨਤਾ ਦੇ ਦਿੱਤੀ ਹੈ। ਆ ਐਮਐਲਏ ਸਾਹਿਬ ਦੇ ਸਾਈਨ ਨੇ, ਮੇਅਰ ਸਾਹਿਬ ਦੇ ਸਾਈਨ ਨੇ, ਇਹ ਮੰਤਰੀ ਸਾਹਿਬ ਦੇ ਸਾਈਨ ਨੇ, ਇਹਨੂੰ ਮਾਨਤਾ ਦੇ ਦਿੱਤੀ ਉਹਨਾਂ ਨੇ ਵੀ ਇਹ ਕਾਰਡ ਜਿਹੜਾ ਹਰ ਜਗ੍ਹਾ ਚੱਲੂਗਾ ਜਿੰਨੀ ਦੇਰ ਤੱਕ ਜਿਹੜਾ ਵਾ ਦੂਸਰਾ ਕਾਰਡ ਸਰਕਾਰ ਇਸ਼ੂ ਨਹੀਂ ਕਰਦੀ।
ਸਕਦੇ ਹੋ। ਇਸ ਤਰੀਕੇ ਟਰਾਂਸਪੇਰੈਂਸੀ ਵੀ ਬਣੂਗੀ ਪੱਤਰਕਾਰਤਾ ਦੇ ਵਿੱਚ।
ਪਤਾ ਕੀ ਗੱਲ ਆ, ਉਹਨਾਂ ਨੂੰ ਅਸੀਂ ਇਹੀ ਬੇਨਤੀ ਕੀਤੀ ਵੀ ਕਿਤੇ ਨਾ ਕਿਤੇ ਜਿਹੜਾ ਵਾ ਮੰਨ ਲਓ ਕੋਈ ਮੰਤਰੀ ਆਇਆ ਵਾ, ਕੋਈ ਸਰਕਾਰ ਦਾ ਵੱਡਾ ਨੁਮਾਇੰਦਾ ਆਇਆ ਵਾ, ਕੋਈ ਸੀਐਮ ਆਇਆ ਵਾ, ਉੱਥੇ ਦਿੱਕਤ ਆਉਂਦੀ ਆ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ। ਮੇਰੀ ਗੱਲ ਸੁਣ ਲਓ, ਕੋਈ ਪਤਾ ਨਹੀਂ ਲੱਗਦਾ ਵੀ ਕਿਹੜਾ ਕੋਈ ਹੋਰ ਬੰਦਾ ਵਿੱਚ ਆ ਗਿਆ ਵਾ, ਵੀ ਉਹ ਆ ਕੇ ਕੋਈ ਇਦਾਂ ਦਾ ਕਾਂਡ ਨਾ ਹੋ ਜਾਵੇ। ਇਸ ਕਰਕੇ ਇੱਕ ਆਈਡੀ ਕਾਰਡ ਜਿਹੜਾ ਵਾ ਉਹ ਜਾਰੀ ਕੀਤਾ ਗਿਆ ਵਾ।
ਜੀ, ਧੰਨਵਾਦ ਸਰ। ਤੇ ਹੋਰ ਵੀ ਕੋਰ ਕਮੇਟੀ ਦੇ ਮੈਂਬਰ ਨੇ ਰਵੀ ਜੀ। ਰਵੀ ਜੀ, ਕਿੱਦਾਂ ਦੇਖਦੇ ਹੋ ਅੱਜ ਦਾ ਪ੍ਰੋਗਰਾਮ ਜਿਹੜਾ ਹੈ ਕਾਫੀ ਸਫਲ ਸਾਬਤ ਹੋਇਆ ਤੇ ਕਾਫੀ ਨੁਮਾਇੰਦੇ ਹੀ ਪਹੁੰਚੇ ਤੇ ਪੱਤਰਕਾਰਤਾ ਨੂੰ ਇੱਕ ਨੈਕਸਟ ਲੈਵਲ ਤੇ ਲਿਜਾਣ ਦੀ ਜਿਹੜੀ ਹੈ ਕੋਸ਼ਿਸ਼ ਇਹ ਕਲੱਬ ਕਰ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਜਿਹੜੀ ਹੈ ਟਰਾਂਸਪੇਰੈਂਸੀ ਵੀ ਆਏਗੀ ਪੱਤਰਕਾਰਤਾ ਦੇ ਵਿੱਚ?
2017 ਦੇ ਵਿੱਚ ਜਦੋਂ ਅਸੀਂ ਡਿਜੀਟਲ ਪ੍ਰੈਸ ਕਲੱਬ ਸ਼ੁਰੂ ਕੀਤਾ ਸੀ ਤੇ 18 ਚ ਰਜਿਸਟਰ ਹੋ ਗਿਆ ਸੀ, ਤੇ ਸਾਡਾ ਸਭ ਤੋਂ ਪਹਿਲਾ ਪਰਪਸ ਸੀ ਕਿ ਅਸੀਂ ਜਿਹੜਾ ਆ ਵਰਲਡ ਡਿਜੀਟਲ ਪ੍ਰੈਸ ਡੇ ਜਿਹੜਾ ਆ ਮਨਾਇਆ ਜਾਵੇ, ਤੇ ਅਸੀਂ ਇਹਦੀ ਸਟਾਰਟਿੰਗ ਕਰ ਦਿੱਤੀ ਸੀ ਕਿ ਹਰ 13 ਜੁਲਾਈ ਨੂੰ ਇਹ ਦਿਨ ਮਨਾਇਆ ਜਾਏਗਾ। ਵਰਲਡ ਡਿਜੀਟਲ ਪ੍ਰੈਸ ਡੇ ਜਿਹੜਾ ਆ, ਇਹਦੀ ਸੱਤਵੀਂ ਜਿਹੜੀ ਆ ਵਰ੍ਹੇਗੰਢ ਜਿਹੜੀ ਮਨਾਈ ਗਈ ਹੈ। ਐਜ਼ ਏ ਚੇਅਰਮੈਨ ਮੇਰੇ ਉੱਤੇ ਇੱਕ ਰਿਸਪੌਂਸਿਬਿਲਟੀ ਸੀ ਕਿ ਇਸ ਨੂੰ ਜਿਹੜਾ ਆ, ਇਸ ਕਲੱਬ ਨੂੰ ਜਿਹੜਾ ਰਿਕੋਗਨਾਈਜ਼ਡ ਕਰਾਇਆ ਜਾਵੇ ਔਰ ਨਾਲ ਹੀ ਬ੍ਰੋਡਕਾਸਟਿੰਗ ਤੇ ਜਿਹੜੀ ਪਾਲਿਸੀ ਬਣਾਈ ਗਈ ਹੈ ਐਥਿਕਸ 2021, ਉਹਦੇ ਵਿੱਚ ਵੀ ਜਿਹੜਾ ਇਹਨੂੰ ਰਜਿਸਟਰ ਕਰਾਉਣ ਵਾਸਤੇ ਬਤੌਰ ਐਸਆਰਬੀ।
ਇੱਕ ਕੁਐਸਚਨ ਸੀਗਾ ਮੇਰਾ, ਇਹ ਸਟੇਟ ਲੈਵਲ ਤੇ ਰਜਿਸਟ੍ਰੇਸ਼ਨ ਹੈ ਕਲੱਬ ਦੀ ਜਾਂ ਸੈਂਟਰ ਗਵਰਨਮੈਂਟ ਵੱਲੋਂ?
ਨਹੀਂ, ਕਲੱਬ ਜਿਹੜਾ ਹੈ ਸੁਸਾਇਟੀ ਐਕਟ ਦੇ ਵਿੱਚ ਰਜਿਸਟਰ ਹੈ ਔਰ ਸੁਸਾਇਟੀ ਐਕਟ ਦੇ ਵਿੱਚ ਕਲੱਬ ਰਜਿਸਟਰਡ ਹੈ। ਹੁਣ ਜਿਹੜਾ ਆ ਅਸੀਂ ਬ੍ਰੋਡਕਾਸਟਿੰਗ ਮੰਤਰਾਲੇ ਨੇ ਕਿਹਾ ਆ ਕਿ ਜਿੰਨੇ ਵੀ ਐਥਿਕਸ 2021 ਇੱਕ ਸੈਲਫ ਜਿਹੜਾ ਐਸਆਰਬੀ ਬਣਾਈ ਹੈ, ਐਸਆਰਬੀ ਜਿਹੜੀ ਆ ਬਾਕੀ ਜਿਹੜੇ ਡਿਜੀਟਲ ਨਾਲ ਜੁੜੇ ਆ ਉਹਦਾ ਇੱਕ ਮਾਪਦੰਡ ਤੈਅ ਕਰਕੇ ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਸਰਟੀਫਿਕੇਟ ਦੇਵੇਗੀ। ਸੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ ਐਸਆਈਬੀ ਤੋਂ, ਐਸਆਰਬੀ ਤੋਂ ਵੀ ਰਜਿਸਟਰਡ ਹੋ ਕੇ ਤੇ ਅੱਗੇ ਚੱਲਾਂਗੇ।
ਹੋਰ ਵੀ ਨੇ ਮੈਂਬਰ। ਸਰ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਦੇ ਬਾਰੇ?
ਅੱਜ ਦੇ ਪ੍ਰੋਗਰਾਮ ਦੀ ਪਹਿਲਾਂ ਤਾਂ ਮੈਂ ਵਧਾਈ ਦਿਆਂਗਾ ਸਾਰਿਆਂ ਨੂੰ, ਜਿੰਨੇ ਇੱਥੇ ਸਾਰੇ ਸਾਡੇ ਭਰਾ ਸਾਡੇ ਇੱਕ ਸੱਦੇ ਤੇ ਪਹੁੰਚੇ ਆ। ਸਾਨੂੰ ਬੜੀ ਖੁਸ਼ੀ ਹੈ ਕਿ ਇੱਕ ਵੱਡਾ ਪਲੇਟਫਾਰਮ ਬਣਨ ਜਾ ਰਿਹਾ ਹੈ। ਇਹਦੇ ਨਾਲ ਹਰੇਕ ਜਿਹੜੇ ਡਿਜੀਟਲ ਮੀਡੀਆ ਦਾ ਇੱਕ ਪਲੇਟਫਾਰਮ ਬਣਿਆ, ਬਹੁਤ ਵਧੀਆ ਗੱਲ ਹੈ। ਉਹਦੇ ਨਾਲ ਫੋਟੋ ਜਰਨਲਿਸਟ ਗਰੁੱਪ ਉਹ ਵੀ ਸਾਡੇ ਨਾਲ ਆ, ਉਸ ਦਾ ਵੀ ਵਧਾਈ, ਉਹਨਾਂ ਨੂੰ ਵੀ ਵਧਾਈ ਦਿੰਦਾ ਮੈਂ, ਉਹਨਾਂ ਦੇ ਵੀ ਨੁਮਾਇੰਦੇ ਆਏ ਸੀ ਅੱਜ। ਔਰ ਇੱਕ ਮੈਂ ਬੇਨਤੀ ਕਰਾਂਗਾ ਤੁਹਾਡੇ ਮਾਧਿਅਮ ਰਾਹੀਂ, ਜੇ ਆਪਾਂ ਫੋਨ ਦੇ ਵਿੱਚ ਆ WhatsApp ਹੈ, WhatsApp group ਦੇ ਵਿੱਚ ਆਪਾਂ ਇਕੱਠੇ ਆ, ਮਾਫ ਕਰਿਓ ਮੈਂ ਇੱਕ ਚੀਜ਼ ਦਿਖਾਉਣ ਲੱਗਿਆ, ਇਹ WhatsApp group ਦੇ ਵਿੱਚ ਆਪਾਂ ਇਕੱਠੇ ਆ, ਬਾਹਰ ਕਿਉਂ ਨਹੀਂ ਇਕੱਠੇ ਆਪਾਂ ਹੋ ਸਕਦੇ?
ਬਿਲਕੁਲ।
ਆਪਾਂ ਜੇ ਗਰੁੱਪ ਦੇ ਵਿੱਚ ਇਕੱਠੇ ਆ, ਆਪਾਂ ਬਾਹਰ ਕਿਉਂ ਨਹੀਂ ਇਕੱਠੇ ਹੋ ਸਕਦੇ? ਮੇਰੀ ਇਹੀ ਮੰਗ ਹੈ, ਇੱਕ ਮੇਰਾ ਇਹੀ ਸੁਪਨਾ ਹੈ ਕਿ ਜੇ ਆਪਾਂ WhatsApp ਦੇ ਵਿੱਚ ਇਕੱਠੇ ਹੋ ਸਕਦੇ ਹਾਂ, ਬਾਹਰ ਵੀ ਆਪਾਂ ਇਕੱਠੇ ਹੋਈਏ, ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚੀਏ, ਆਪਾਂ ਸਪੋਰਟ ਕਰੀਏ ਇੱਕ ਦੂਜੇ ਦੀ। ਇਹ ਨਾ ਦੇਖੀਏ ਵੀ ਇੱਕ ਬੰਦੇ ਨੇ ਗਲਤੀ ਕੀਤੀ ਹੈ ਵੀ ਉਹਨੂੰ ਖਿੱਚ ਲਓ, ਸੱਟ ਲਓ, ਨਾ, ਉਹਦੇ ਤਹਿ ਤੱਕ ਜਾਓ, ਕਿੱਥੇ ਹੈ, ਕੀ ਗਲਤੀ ਹੋਈ ਹੈ ਉਹਦੀ। ਸਾਡੀ ਡਿਜੀਟਲ ਪ੍ਰੈਸ ਕਲੱਬ ਦਾ ਮਨੋਰਥ ਇਹੀ ਹੈ ਕਿ ਅਸੀਂ ਹਰੇਕ ਦੇ ਦੁੱਖ ਸੁੱਖ ਦੇ ਨਾਲ ਖੜਾਂਗੇ। ਹਰੇਕ ਦੇ ਦੁੱਖ ਸੁੱਖ ਦੇ ਕਿਤੇ ਵੀ ਕੋਈ ਭੀੜ ਪੈਂਦੀ ਹੈ, ਸਾਡੀ ਟੀਮ ਉੱਥੇ ਫਟਾਫਟ ਰਵਾਨਾ ਹੋ ਜਾਏਗੀ, ਜੋ ਵੀ ਮੈਂਬਰ ਨੇ ਸਾਡੀ ਕੋਰ ਕਮੇਟੀ ਨੇ ਫੈਸਲਾ ਲਿਆ।
ਇੱਕ ਕੁਐਸਚਨ ਹੋਰ ਸੀਗਾ ਮੇਰਾ, ਕੀ ਮੁੱਖ ਮੁਸ਼ਕਲਾਂ ਜਿਹੜੀਆਂ ਪੱਤਰਕਾਰਾਂ ਨੂੰ ਫੀਲਡ ਦੇ ਵਿੱਚ ਆ ਰਹੀਆਂ ਸੀ ਤੇ ਕੀ ਮੰਗਾਂ ਅੱਜ ਸਰਕਾਰਾਂ ਦੇ ਨੁਮਾਇੰਦੇ ਅੱਗੇ ਰੱਖੀ ਗਈ?
ਮੇਨ ਮੰਗ ਤਾਂ ਸਾਡੀ ਇਹੀ ਸੀ ਕਿ ਸਾਨੂੰ ਪ੍ਰੈਸ ਕਲੱਬ ਨਹੀਂ ਹੈਗਾ ਜੀ। ਚੰਡੀਗੜ੍ਹ ਹੈਗਾ, ਜਲੰਧਰ ਹੈਗਾ, ਅੰਮ੍ਰਿਤਸਰ ਹੈਗਾ, ਲੁਧਿਆਣੇ 'ਚ ਨਹੀਂ ਹੈਗਾ। ਕਿਉਂ ਨਹੀਂ ਹੋਏਗਾ? ਇਹ ਮਾਰ ਪੈ ਰਹੀ ਹੈ ਸਾਨੂੰ ਇਕੱਠੇ ਨਾ ਹੋਣ ਕਰਕੇ। ਜੇ ਅਸੀਂ ਇਕੱਠੇ ਹੋਈਏ ਤਾਂ ਪ੍ਰੈਸ ਕਲੱਬ ਮਿੰਟ 'ਚ ਸਾਡਾ ਬਣ ਜਾਣਾ। ਇਸੇ ਮਨੋਰਥ ਨੂੰ ਸੋਚਦੇ ਹੋਏ ਅਸੀਂ ਇਹ ਸੋਚਿਆ ਕਿ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਤੇ ਇਹ ਮੇਨ ਸਾਡੀ ਮੰਗ ਇਹੀ ਹੈ ਕਿ ਸਾਡਾ ਪ੍ਰੈਸ ਕਲੱਬ ਬਣੇ, ਸਾਰੇ ਭਰਾ ਉੱਥੇ ਬੈਠਣ, ਇੱਕ ਛੱਤ ਥੱਲੇ ਬੈਠਣ ਤੇ ਸਾਰਾ ਉੱਥੇ ਕੰਮ ਕਰਨ।
ਸੋ ਇਹ ਸੀਗੀਆਂ ਤਮਾਮ ਗੱਲਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪੱਤਰਕਾਰਿਤਾ ਹੈ ਉਸ ਨੂੰ ਨੈਕਸਟ ਲੈਵਲ ਤੇ ਲਿਜਾਣ ਦੀਆਂ ਜਿਹੜੀਆਂ ਤਿਆਰੀਆਂ ਕਲੱਬ ਦੇ ਵੱਲੋਂ ਕੀਤੀਆਂ ਗਈਆਂ ਤੇ ਰੈਕੋਗਨਾਈਜੇਸ਼ਨ ਜਿਹੜੀ ਹੈ ਦਵਾਈ ਗਈ ਹੈ ਇਸ ਕਾਰਡ ਨੂੰ ਵੀ ਤੇ ਮਾਨਤਾ ਜਿਹੜੀ ਹੈ ਦਿੱਤੀ ਗਈ ਹੈ। ਲੁਧਿਆਣਾ ਤੋਂ ਕੁਝ ਸੀਨੀਅਰ ਪੱਤਰਕਾਰ ਵੀ ਨੇ ਸਾਡੇ ਨਾਲ ਜੋ ਇਸ ਕਲੱਬ ਦੇ ਨਾਲ ਜੁੜੇ ਹੋਏ ਨੇ। ਸਰ, ਕਿੰਨੀ ਲੋੜ ਸੀਗੀ ਲੁਧਿਆਣਾ ਸ਼ਹਿਰ ਨੂੰ, ਪੰਜਾਬ ਨੂੰ ਅਜਿਹੇ ਕਲੱਬ ਦੀ?
ਇੱਦਾਂ ਵੀ ਜਿਹੜਾ ਹੁਣ ਡਿਜੀਟਲ ਇਹਨਾਂ ਨੇ ਗਰੁੱਪ ਬਣਾਇਆ ਵਾ, ਆਪਣਾ ਡਿਜੀਟਲ ਪ੍ਰੈਸ ਗਰੁੱਪ ਜਿਹੜਾ ਇਹਨਾਂ ਨੇ ਬਣਾਇਆ, ਬਹੁਤ ਵਧੀਆ ਉਪਰਾਲਾ ਆ। 70 ਸਾਲ ਤੋਂ ਇਹ ਨੀਡ ਸੀਗੀ ਲੁਧਿਆਣਾ ਸ਼ਹਿਰ ਨੂੰ, ਕਿਉਂਕਿ ਜਿੱਦਾਂ ਇਹਨਾਂ ਨੇ ਸਟੇਜ ਦੇ ਉੱਤੇ ਵੀ ਅਨਾਉਂਸ ਕੀਤਾ ਸੀਗਾ ਵੀ ਚੰਡੀਗੜ੍ਹ ਤੋਂ ਬਾਅਦ ਜੇ ਰਾਜਧਾਨੀ ਹੁੰਦੀ ਤੇ ਉਹ ਲੁਧਿਆਣਾ ਹੁੰਦੀ, ਪਰ ਲੁਧਿਆਣਾ ਸ਼ਹਿਰ ਦੇ ਵਿੱਚ ਇਹ ਸਨਅਤੀ ਸ਼ਹਿਰ ਹੋਣ ਦੇ ਕਾਰਨ, ਇੰਨੇ ਪੱਤਰਕਾਰ ਇੱਥੇ ਹੋਣ ਦੇ ਕਾਰਨ, ਕਿਉਂਕਿ ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੈਸ ਕਲੱਬ ਜੇ ਬਣੇ ਵੀ ਸੀ ਤੇ ਕੋਈ ਵੀ ਸਿਰੇ ਨਹੀਂ ਚੜਿਆ ਤੇ ਨਾ ਹੀ ਜਿਹੜੀਆਂ ਪੱਤਰਕਾਰਾਂ ਨੂੰ ਮੁਸ਼ਕਲਾਂ ਆ ਰਹੀਆਂ ਸੀਗੀਆਂ ਉਹਨਾਂ ਦਾ ਕਿਸੇ ਨੇ ਵੀ ਹੱਲ ਨਹੀਂ ਕੀਤਾ, ਨਾ ਸਰਕਾਰਾਂ ਨੇ, ਨਾ ਪ੍ਰਸ਼ਾਸਨਿਕ ਅਧਿਕਾਰੀਆਂ ਨੇ, ਨਾ ਕਿਸੇ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਵੱਡੀ ਪ੍ਰੋਬਲਮ ਸੀਗੀ ਵੀ ਜਿਹੜੀ ਪ੍ਰੈਸ ਕਲੱਬ ਨੂੰ ਇੱਕ ਜਗ੍ਹਾ ਦਿੱਤੀ ਜਾਵੇ, ਉਹ ਨਹੀਂ ਸੀ ਮਿਲ ਰਹੀ। ਤੇ ਹੁਣ ਆਸ ਬੱਝੀ ਹੈ, ਕਿਉਂਕਿ ਹੁਣ ਪ੍ਰਸ਼ਾਸਨਿਕ ਅਧਿਕਾਰੀ ਵੀ ਇੱਥੇ ਪਹੁੰਚੇ ਸੀਗੇ ਤੇ ਨਾਲ ਜਿਹੜੇ ਲੀਡਰਸ਼ਿਪ ਵੀ ਇੱਥੇ ਪਹੁੰਚੀ ਸੀਗੀ, ਕੈਬਨਿਟ ਮੰਤਰੀ ਸਾਹਿਬ ਵੀ ਇੱਥੇ ਪਹੁੰਚੇ ਸੀਗੇ ਤੇ ਉਹਨਾਂ ਨੇ ਆਸ਼ਵਾਸਨ ਦਵਾਇਆ ਵੀ ਜਿਹੜੇ ਇੱਥੇ ਪੱਤਰਕਾਰਾਂ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ, ਉਹਨਾਂ ਦਾ ਵੀ ਹੱਲ ਕੀਤਾ ਜਾਊਗਾ ਤੇ ਜੋ ਵੀ ਇਹਨਾਂ ਦੀਆਂ ਮੰਗਾਂ ਆ, ਉਹ ਵੀ ਪੂਰੀਆਂ ਕੀਤੀਆਂ ਜਾਣਗੀਆਂ। ਤੇ ਮੇਅਰ ਸਾਹਿਬ ਨੇ ਵੀ ਸਾਨੂੰ ਆਸ਼ਵਾਸਨ ਦਵਾਇਆ ਵਾ ਵੀ ਇੱਥੇ ਜਿਹੜੀ ਜਗ੍ਹਾ ਪ੍ਰੈਸ ਕਲੱਬ ਨੂੰ ਜਿਹੜੀ ਹੈਗੀ ਆ, ਉਹ ਮੁਹੱਈਆ ਕਰਵਾਈ ਜਾਏਗੀ ਤੇ ਬਹੁਤ ਵਧੀਆ ਉਪਰਾਲਾ ਜਿਹੜਾ ਇਹ ਕੀਤਾ ਗਿਆ ਆ। ਤੇ ਹੋਰ ਕਿਉਂਕਿ ਬੜੇ ਪ੍ਰੈਸ ਕਲੱਬ ਬਣੇ ਸੀਗੇ, ਕੋਈ ਵੀ ਸਿਰੇ ਨਹੀਂ ਚੜਿਆ ਸੀਗਾ, ਪਰ ਹੁਣ ਡਿਜੀਟਲ ਪ੍ਰੈਸ ਕਲੱਬ ਜਿਹੜਾ ਬਣਿਆ ਆ, 7 ਸਾਲਾਂ ਤੋਂ ਬਣਿਆ ਸੀ।
ਸਵਾਲ ਸੀਗਾ ਸਰ ਮੇਰਾ ਕਿ ਪ੍ਰਿੰਟ ਮੀਡੀਆ ਤੇ ਸੈਟੇਲਾਈਟ ਟੀਵੀ ਤੋਂ ਬਾਅਦ ਡਿਜੀਟਲ ਮੀਡੀਆ ਕਿਤੇ ਨਾ ਕਿਤੇ ਇੱਕ ਮੇਨ ਸਟ੍ਰੀਮ ਮੀਡੀਆ ਬਣ ਕੇ ਜਿਹੜਾ ਹੈ ਉਭਰਦਾ ਹੋਇਆ ਸਾਹਮਣੇ ਆ ਰਿਹਾ ਤੇ ਕਿਤੇ ਨਾ ਕਿਤੇ ਕਾਫੀ ਫ੍ਰੀਲਾਂਸਿੰਗ ਰਿਪੋਰਟਰ ਵੀ ਨੇ ਫੀਲਡ ਦੇ ਵਿੱਚ ਜਿਨ੍ਹਾਂ ਨੂੰ ਐਕਰੈਡੀਟੇਸ਼ਨ ਨਹੀਂ ਮਿਲੀ ਸੀ ਤੇ ਜਿੱਥੇ ਕਿਤੇ ਵੀ ਖਬਰ ਕਰਨ ਜਾਈਏ, ਫਿਰ ਕਿਤੇ ਨਾ ਕਿਤੇ ਉਹਨਾਂ ਨੂੰ ਰੈਕੋਗਨੀਸ਼ਨ ਨਹੀਂ ਮਿਲਦੀ ਸੀ, ਲੋਕ ਉਹਨਾਂ ਦੀ ਜਿਹੜੀ ਹੈ ਪਹਿਚਾਣ ਤੇ ਜਿਹੜਾ ਸਵਾਲ ਚੁੱਕਦੇ ਸੀ। ਕੀ ਲੱਗਦਾ ਹੈ, ਅਜਿਹੇ ਪ੍ਰੈਸ ਕਲੱਬ ਰੈਕੋਗਨੀਸ਼ਨ ਮਿਲਣ ਤੋਂ ਬਾਅਦ ਉੱਭਰ ਕੇ ਸਹੀ ਤਰੀਕੇ ਆਪਣਾ ਜਿਹੜੇ ਪੱਤਰਕਾਰਿਤਾ ਕਰ ਪਾਣਗੇ?
ਹਾਂ ਜੀ, ਬਿਲਕੁਲ। ਇਹ ਵੱਡੀ ਪ੍ਰੋਬਲਮ ਹੁੰਦੀ ਸੀਗੀ ਕਿਉਂਕਿ ਹੁਣ ਯੈਲੋ ਕਾਰਡ ਸਾਰਿਆਂ ਕੋਲ ਨਹੀਂ ਸੀ ਹੁੰਦਾ ਔਰ ਯੈਲੋ ਕਾਰਡ ਹੋਲਡਰਾਂ ਨੂੰ ਜਦੋਂ ਕਿਤੇ ਵੱਡੀ ਮੀਟਿੰਗ ਹੁੰਦੀ ਸੀਗੀ ਜਾਂ ਕਿਤੇ ਮੁੱਖ ਮੰਤਰੀ ਸਾਹਿਬ ਜਾਂ ਕਿਤੇ ਕੇਂਦਰ ਸਰਕਾਰ ਦੇ ਕੋਈ ਮੰਤਰੀ ਆਉਂਦੇ ਸੀਗੇ ਤੇ ਯੈਲੋ ਕਾਰਡ ਹੋਲਡਰਾਂ ਨੂੰ ਹੀ ਜਿਹੜੀ ਐਂਟਰੀ ਦਿੱਤੀ ਜਾਂਦੀ ਸੀ। ਜਿਹੜੇ ਸੋਸ਼ਲ ਮੀਡੀਆ ਦੇ ਨਾਲ ਐਕਟਿਵ ਸੀਗੇ ਜਿਹੜੇ ਪੱਤਰਕਾਰ, ਤੇ ਉਹਨਾਂ ਨੂੰ ਕਿਤੇ ਨਾ ਕਿਤੇ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਸੀ ਕਿਉਂਕਿ ਵੱਡੀ ਖਬਰ ਜਿਹੜੀ ਸੀ ਉਹ ਮਿਸ ਹੋ ਜਾਂਦੀ ਸੀਗੀ। ਤੇ ਇਹੀ ਹੁਣ ਅੱਜ ਮੇਨ ਮੰਗਾਂ ਦੇ ਵਿੱਚ ਇਹ ਜਿਹੜੀਆਂ ਗੱਲਾਂ ਰੱਖੀਆਂ ਗਈਆਂ ਵੀ ਜਿਹੜੇ ਯੈਲੋ ਕਾਰਡ ਆ, ਉਹ ਵੀ ਸਾਰਿਆਂ ਨੂੰ ਮੁਹੱਈਆ ਕਰਾਏ ਜਾਣ ਤਾਂ ਜੋ ਕਿਸੇ ਵੀ ਤਰ੍ਹਾਂ ਜਿਹੜੀ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਕਿਉਂਕਿ ਇਸ ਡਿਜੀਟਲ ਪ੍ਰੈਸ ਕਲੱਬ ਦਾ ਇੱਕ ਮੇਨ ਮੋਟਿਵ ਇਹ ਵੀ ਸੀਗਾ ਵੀ ਜਿਹੜੇ ਵੀ ਚਾਹੇ ਛੋਟਾ ਪੱਤਰਕਾਰ ਚਾਹੇ ਵੱਡਾ, ਸਾਰੇ ਸੇਮ ਇੱਕੋ ਹੀ ਪਲੇਟਫਾਰਮ ਦੇ ਵਿੱਚ ਇਕੱਠੇ ਕਰਕੇ ਤੇ ਇਹਨਾਂ ਨੂੰ ਇੱਕ ਜੁਟਤਾ ਦੇ ਨਾਲ ਰੱਖ ਕੇ ਤੇ ਜਿਹੜੇ ਸਾਰੇ ਕੰਮ ਉਹ ਕੀਤੇ ਜਾਣ।
ਜੀ, ਸੋ ਹੋਰ ਵੀ ਸਾਡੇ ਨਾਲ ਮੈਂਬਰ ਨੇ ਕਲੱਬ ਦੇ, ਸੀਨੀਅਰ ਪੱਤਰਕਾਰ ਨੇ ਲੁਧਿਆਣੇ ਤੋਂ। ਸਰ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅੱਜ ਵਰਲਡ ਪ੍ਰੈਸ ਡਿਜੀਟਲ ਡੇ ਆ, ਜਿਹਨੂੰ ਲੈ ਕੇ ਅੱਜ ਲੁਧਿਆਣਾ ਦੇ ਵਿੱਚ ਇੱਕ ਪੰਜਾਬ ਪੱਧਰ ਦੇ ਉੱਤੇ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ। ਇੱਕ ਸਭ ਤੋਂ ਪਹਿਲਾਂ ਤਾਂ ਇੱਕ ਕਮੇਟੀ ਨਹੀਂ ਸੀ ਮੂਹਰੇ ਆ ਰਹੀ, ਜਿਹਨੂੰ ਲੈ ਕੇ ਪ੍ਰੈਸ ਕਲੱਬ ਜਿਹੜੀ ਕਮੇਟੀ ਆ ਉਹ ਗਠਿਤ ਹੀ ਨਹੀਂ ਹੋ ਪਾ ਰਹੀ ਸੀਗੀ ਤੇ ਉਹ ਕਮੇਟੀ ਗਠਿਤ ਹੋਈ ਆ, ਕੋਰ ਕਮੇਟੀ ਬਣੀ ਹੈ, ਜਿਹਨੂੰ ਲੈ ਕੇ ਮੰਗਾਂ ਸੀਗੀਆਂ। ਐਮਐਲਏ ਜਿਹੜੇ ਮੌਜੂਦਾ ਹੈਗੇ ਨੇ ਉਹ ਆਏ ਸੀਗੇ, ਕੈਬਨਿਟ ਮਿਨਿਸਟਰ ਆਏ ਸੀਗੇ, Ludhiana ਜਿਹੜੀ ਮੇਅਰ ਆਈ ਸੀ ਉਹ ਵੀ ਆਏ ਸੀ। ਉਹਨਾਂ ਨੂੰ ਆਪਦੀਆਂ ਮੰਗਾਂ ਜਿਹੜੀਆਂ ਪੱਤਰਕਾਰਾਂ ਨਾਲ ਰੋਜ਼ਾਨਾ ਸਾਨੂੰ ਦੋ ਚਾਰ ਹੋਣਾ ਪੈਂਦਾ ਮੁਸ਼ਕਿਲਾਂ ਨਾਲ, ਉਹਨਾਂ ਬਾਰੇ ਦੱਸਿਆ ਗਿਆ। ਸੋ ਉਹਨਾਂ ਨੇ ਭਰੋਸਾ ਦਵਾਇਆ ਕਿ ਜਿਹੜੀਆਂ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਪ੍ਰੈਸ ਕਲੱਬ ਬਹਿਣ ਨੂੰ ਜਗ੍ਹਾ ਉਹ ਮੁਹੱਈਆ ਕਰਵਾਈ ਜਾਏਗੀ। ਦੋ ਤਿੰਨ ਥਾਵਾਂ ਉਹਨਾਂ ਨੂੰ ਦੱਸੀਆਂ ਗਈਆਂ, ਉਹਨਾਂ ਦੇ ਵਿੱਚ ਜਗ੍ਹਾ ਖਾਲੀ ਹੈ। ਸੋ ਸਾਡੇ ਵੱਲੋਂ ਉਹਨਾਂ ਨੂੰ ਕਿਹਾ ਗਿਆ ਕਿ ਉਹ ਜਗ੍ਹਾ ਦਵਾਈ ਜਾਵੇ। ਉਸ ਤੋਂ ਬਾਅਦ ਦੁਰਘਟਨਾ ਬੀਮਾ ਜਿਹੜਾ, ਕਿਉਂਕਿ ਜਦੋਂ ਪੱਤਰਕਾਰ ਨੂੰ ਰਾਤ ਫੋਨ ਆਉਂਦਾ, ਦਿਨ ਫੋਨ ਆਉਂਦਾ ਤੇ ਉਹਨੂੰ ਜਾਣਾ ਪੈਂਦਾ, ਇਨ ਬਿਟਵੀਨ ਅਗਰ ਉਹਦੇ ਨਾਲ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ ਉਹਦਾ ਕੋਈ ਵਾਲੀ ਵਾਰਸ ਨਹੀਂ ਰਹਿੰਦਾ। ਸੋ ਉਹ ਦੁਰਘਟਨਾ ਲਈ ਬੀਮਾ, ਉਹਨਾਂ ਦੀ ਪੈਨਸ਼ਨ, ਹੋਰ ਦੋ ਚਾਰ ਜਿਹੜੇ ਮੁੱਦੇ ਸੀਗੇ ਉਹਨੂੰ ਲੈ ਕੇ ਮੰਗ ਪੱਤਰ ਦਿੱਤਾ ਗਿਆ ਤੇ ਜਿਹੜੇ ਕੈਬਨਿਟ ਮਿਨਿਸਟਰ ਹਰਦੀਪ ਸਿੰਘ ਮੁੰਡੀਆਂ ਇੱਥੇ ਪਹੁੰਚੇ ਸੀ, ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਜਲਦ ਇਹਨਾਂ ਮੰਗਾਂ ਨੂੰ ਸਰਕਾਰ ਤੱਕ ਲਿਜਾਇਆ ਜਾਊਗਾ ਤੇ ਉਹਨਾਂ ਨੂੰ ਹੱਲ ਕਰਵਾਇਆ ਜਾਊਗਾ।
ਸਾਡੇ ਨਾਲ ਵਾਈਸ ਚੇਅਰਮੈਨ ਰੋਹਿਤ ਗੌੜ ਜੀ ਨੇ। ਸਰ, ਡਿਜੀਟਲ ਯੁੱਗ ਦਾ ਜ਼ਮਾਨਾ ਹੈ ਤੇ ਹਰ ਚੀਜ਼ ਡਿਜੀਟਲ ਹੋ ਰਹੀ ਹੈ ਤੇ ਪੱਤਰਕਾਰਿਤਾ ਵੀ ਅੱਜ ਡਿਜੀਟਲੀ ਮੇਨ ਸਟ੍ਰੀਮ ਦੇ ਵਿੱਚ ਉੱਭਰ ਕੇ ਜਿਹੜੀ ਹੈ ਸਾਹਮਣੇ ਆ ਰਹੀ ਹੈ। ਕਿੱਦਾਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ ਤੇ ਅੱਜ ਵਰ੍ਹੇਗੰਢ ਜਿਹੜੀ ਹੈ ਮਨਾਈ ਜਾ ਰਹੀ ਹੈ ਸਰ?
ਜੀ ਬਿਲਕੁਲ, ਇਹ 'ਚ ਸਭ ਤੋਂ ਪਹਿਲਾਂ ਮੈਂ ਤਾਂ ਅੱਜ ਦੀ ਜਿਹੜੀ 7ਵੀਂ ਵਰ੍ਹੇਗੰਢ ਹੈਗੀ ਅਸੀਂ ਮਨਾ ਰਹੇ ਹਾਂ, ਵਰਲਡ ਡਿਜੀਟਲ ਪ੍ਰੈਸ ਡੇ ਜਿਹੜਾ ਵਾ, ਉਸ ਦੇ ਤਹਿਤ ਮੈਂ ਸਭ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਵਾਂ। ਤੇ ਉਸ ਦੇ ਨਾਲ ਨਾਲ ਮੈਂ ਇੱਕ ਚੀਜ਼ ਕਲੀਅਰ ਕਰ ਦੇਣਾ ਚਾਹੁੰਦਾ ਵਾਂ ਕਿ ਡਿਜੀਟਲ ਜਿਹੜਾ ਦੁਨੀਆ ਦਾ ਸੁਪਨਾ ਵਾ, ਉਹ ਸਾਡਾ ਨਹੀਂ ਹੈ, ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਹੈ। ਉਹਨਾਂ ਨੇ ਡਿਜੀਟਲ ਦੁਨੀਆ ਦਾ ਸੁਪਨਾ ਦੇਖਿਆ ਔਰ ਉਸ ਦੇ ਤਹਿਤ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਹੈ, ਉਹ ਉੱਭਰ ਕੇ ਅੱਗੇ ਆਏ ਹੈ। ਠੀਕ ਹੈ, ਹੁਣ ਸਭ ਤੋਂ ਜ਼ਿਆਦਾ ਪ੍ਰੋਬਲਮ ਕੀ ਆ ਰਹੀ ਹੈ ਕਿ ਸੋਸ਼ਲਾਈਜ਼ ਦੁਨੀਆ ਹੋ ਰਹੀ ਹੈ, ਸੋਸ਼ਲ ਮੀਡੀਆ ਡਿਵੈਲਪ ਹੋ ਰਿਹਾ ਵਾ, ਸੋਸ਼ਲ ਮੀਡੀਆ ਦੇ ਨਾਲ ਨਾਲ ਜਿਹੜੇ ਸੋਸ਼ਲ ਮੀਡੀਆ ਦੇ ਜਿਹੜੇ ਹੱਕ ਹੈਗੇ ਆ, ਉਹ ਨਹੀਂ ਦਿੱਤੇ ਜਾ ਰਹੇ ਆ। ਹਰ ਕੋਈ ਸ਼ਖਸ ਜਿਹੜਾ ਸੋਸ਼ਲ ਮੀਡੀਆ ਨਾਲ ਜੁੜਿਆ ਹੋਇਆ ਵਾ, ਉਹ ਆਪਣੇ ਆਪ ਨੂੰ ਇੱਕ ਅਨਾਥ ਸਮਝਦਾ ਵਾ। ਉਹਨੂੰ ਲੱਗਦਾ ਵਾ ਕਿ ਇਹ ਸਾਨੂੰ ਕਿਸੇ ਵੀ ਤਰੀਕੇ ਨਾਲ ਨਾ ਇੱਕ ਅਹਿਮੀਅਤ ਨਹੀਂ ਦਿੱਤੀ ਜਾਂਦੀ ਹੈ। ਅਸੀਂ ਕਿਤੇ ਸਰਕਾਰੀ ਫੰਕਸ਼ਨ 'ਚ ਜਾਂਦੇ ਹਾਂ ਤਾਂ ਸਾਨੂੰ ਕਿਹਾ ਜਾਂਦਾ ਵਾ ਕਿ ਭਾਈ, ਤੁਹਾਡੇ ਕੋਲ ਕੋਈ ਯੈਲੋ ਕਾਰਡ ਹੈਗਾ? ਤੁਹਾਡੇ ਕੋਲ ਜਿਹੜਾ ਇੱਕ ਪੰਜਾਬ ਸਰਕਾਰ ਵੱਲੋਂ ਜਾਂ ਸਰਕਾਰ ਵੱਲੋਂ ਮਾਨਤਾ ਜਿਹੜੇ ਕਾਰਡ ਹੈਗੇ ਨੇ, ਉਹ ਹੈਗੇ ਨੇ, ਉਹ ਪਹਿਲਾਂ ਪੁੱਛੇ ਜਾਂਦੇ ਨੇ, ਜਦ ਕਿ ਇਹ ਸਾਡੇ ਅਦਾਰਿਆਂ ਵੱਲੋਂ ਸਾਨੂੰ I card ਦਿੱਤੇ ਗਏ ਹੋਏ ਨੇ। ਠੀਕ ਹੈ, ਜੇ ਅਗਰ ਸਾਡੇ ਵਿੱਚ ਅਸੀਂ ਆਹ ਨਹੀਂ ਕਹਿੰਦੇ ਕਿ ਸਾਡੇ 'ਚ ਕੋਈ ਬਲੈਕ ਸ਼ੀਪਸ ਨਹੀਂ ਹੈਗੀਆਂ, ਹੈਗੀਆਂ ਵਾ, ਅਸੀਂ ਇਸ ਚੀਜ਼ ਨੂੰ ਮੰਨਦੇ ਹਾਂ।
ਇੱਕ ਕਲੱਬ ਬਣਾਉਣ ਨਾਲ ਇੱਕ ਛੱਤ ਥੱਲੇ ਜਦ ਸਾਰੇ ਅਦਾਰੇ, ਡਿਜੀਟਲ ਪਲੇਟਫਾਰਮ ਸਾਰੇ ਰੈਕਗਨਾਈਜ਼ਡ ਹੋਣਗੇ, ਤਾਂ ਜਿਹੜੇ ਨਾਨ ਪ੍ਰੋਫੈਸ਼ਨਲ ਬਲੈਕ ਸ਼ੀਪਸ ਨੇ ਸਾਡੇ ਪੱਤਰਕਾਰਿਤਾ ਦਾ ਜਿਹੜੇ ਨਾਂ ਖਰਾਬ ਕਰ ਰਹੇ ਨੇ, ਉਹਨਾਂ ਚੀਜ਼ਾਂ ਤੇ ਵੀ ਜਿਹੜੀ ਹੈ ਠੱਲ ਪਵੇਗੀ।
ਬਿਲਕੁਲ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਅਸੀਂ ਆਪਣਾ ਜਿਹੜਾ ਪਲੇਟਫਾਰਮ ਤਿਆਰ ਕੀਤਾ ਵਾ, ਇਹ ਪਿਛਲੇ 7 ਸਾਲ ਤੋਂ ਚੱਲ ਰਿਹਾ ਵਾ ਔਰ ਇਸ ਪਲੇਟਫਾਰਮ ਨੂੰ ਹੁਣ ਅਸੀਂ ਇੱਕ ਅੱਛੇ ਲੈਵਲ ਤੇ, ਇੱਕ ਵੱਡੇ ਲੈਵਲ ਤੇ ਲੈ ਕੇ ਜਾ ਰਹੇ ਹਾਂ। ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਉਸ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਤਮਾਮ ਜਿਹੜੇ ਲੀਡਰ ਸਾਹਿਬਾਨ ਆਏ ਸੀਗੇ, ਜਿਹੜੇ ਕੈਬਨਿਟ ਮੰਤਰੀ ਸੀਗੇ ਹਰਦੀਪ ਸਿੰਘ ਮੁੰਡੀਆਂ, ਉਹ ਆਏ ਸੀਗੇ, ਐਮਐਲਏ ਆਏ ਸੀਗੇ, ਕਈ ਮੋਹਤਬਰ ਜਿਹੜੇ ਪਤਵੰਤੇ ਸੱਜਣ ਹੈਗੇ ਨੇ ਜਿਹੜੇ ਵੱਖ-ਵੱਖ ਪਾਰਟੀਆਂ ਤੋਂ ਰਿਲੇਟਡ ਹੈ, ਉਹ ਇੱਥੇ ਪਹੁੰਚੇ ਸੀਗੇ। ਹਰੇਕ ਨੇ ਇੱਕੋ ਚੀਜ਼ ਕਹੀ ਹੈ ਕਿ ਤੁਸੀਂ ਆਪਣਾ ਕੰਮ ਵਧੀਆ ਕਰਦੇ ਹੋ, ਪਰ ਤੁਹਾਡੇ 'ਚ ਕਈ ਲੋਕ ਐਸੇ ਹੈਗੇ ਨੇ ਜਿਹੜੇ ਕਿ ਇਸ ਅਦਾਰੇ ਨੂੰ ਜਾਂ ਇਸ ਪ੍ਰੋਫੈਸ਼ਨ ਨੂੰ ਗਲਤ ਤਰੀਕੇ ਨਾਲ ਯੂਜ਼ ਕਰਦੇ ਨੇ। ਅਸੀਂ ਉਹਨਾਂ ਦੇ ਖਿਲਾਫ ਹੈ, ਬਿਲਕੁਲ ਖਿਲਾਫ ਹੈ। ਅਸੀਂ ਉਹਨਾਂ ਨੂੰ ਸਾਫ਼-ਸਾਫ਼ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਅਗਰ ਕੋਈ ਵੀ ਸ਼ਖਸ ਬਲੈਕਮੇਲ ਕਰਦਾ ਹੋਇਆ ਵਾ, ਕੋਈ ਬਲੈਕਮੇਲ ਕਰ ਰਿਹਾ ਵਾ ਜਾਂ ਕੋਈ ਤੁਹਾਨੂੰ ਕਿਸੇ ਤਰੀਕੇ ਨਾਲ ਧਮਕੀ ਦੇ ਰਿਹਾ ਵਾ, ਠੀਕ ਹੈ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰੋ, ਅਸੀਂ ਉਹਦੇ ਖਿਲਾਫ ਖੜਾਂਗੇ, ਹੋਵਾਂਗੇ। ਪਰ ਦੂਜੇ ਪਾਸੇ ਇਹ ਅਸੀਂ ਇੱਕ ਚੀਜ਼ ਹੋਰ ਕਲੀਅਰ ਕਰ ਦੇਣਾ ਚਾਹੁੰਦੇ ਹਾਂ, ਜੇ ਅਗਰ ਸਾਡਾ ਮੈਂਬਰ, ਸਾਡਾ ਸਾਥੀ ਗਲਤ ਨਹੀਂ ਹੈ, ਫਿਰ ਸਾਡੇ ਤੋਂ ਅਸੀਂ ਇੱਕ ਨਹੀਂ ਹੈ ਇਕੱਲਾ ਉਹ ਬੰਦਾ, ਇੱਕ ਸਿੰਗਲ ਬੰਦਾ ਨਹੀਂ ਹੈ। ਉਹ ਇਸ ਚੀਜ਼ ਨੂੰ ਵੀ ਲੋਕੀ ਸਮਝ ਲੈਣ ਕਿ ਉਹ ਇਕੱਲਾ ਨਹੀਂ ਹੈ, ਉਹਦੇ ਨਾਲ ਸਾਡੀ ਪੂਰੀ ਐਸੋਸੀਏਸ਼ਨ, ਪੂਰਾ ਸਮੁਦਾਇ, ਪੂਰਾ ਕੁਲਬਾ ਖੜਾ ਵਾ। ਔਰ ਸਾਡੇ ਕੁਲਬੇ ਦੇ ਨਾਲ ਇਸ ਵੇਲੇ ਐਜ਼ ਪ੍ਰੈਜ਼ੈਂਟ ਅਸੀਂ ਗੱਲ ਕਰੀਏ ਤੇ 500 ਤੋਂ ਵੱਧ ਜਿਹੜੇ ਮੈਂਬਰਸ਼ਿਪ ਹੋ ਚੁੱਕੀਆਂ ਵੈ ਔਰ ਕਈ ਮੈਂਬਰਸ਼ਿਪਾਂ ਹਜੇ ਹੋ ਰਹੀਆਂ ਵੈ ਲਗਾਤਾਰ। ਤੇ ਮੱਕੀ ਤੁਸੀਂ ਮੰਨ ਸਕਦੇ ਹੋ ਕਿ ਆਉਣ ਵਾਲੇ 1-2 ਮਹੀਨੇ ਦੇ ਅੰਦਰ ਅੰਦਰ ਅਸੀਂ ਲਗਭਗ 2-2.5 ਹਜ਼ਾਰ ਜਿਹੜਾ ਸਾਡੇ ਨਾਲ ਜਿਹੜਾ ਮੈਂਬਰ ਹੈ, ਉਹ ਜੁੜਨ ਜਾ ਰਿਹਾ ਵਾ ਔਰ ਪੰਜਾਬ ਭਰ ਦੇ ਵਿੱਚ ਜੁੜ ਰਿਹਾ ਵਾ। ਇਕੱਲੇ ਲੁਧਿਆਣਾ ਸ਼ਹਿਰ ਨਹੀਂ, ਪੂਰੇ ਪੰਜਾਬ ਤੋਂ ਜੁੜ ਰਹੇ ਨੇ। ਇਸ ਅੱਜ ਦੇ ਫੰਕਸ਼ਨ ਦੇ ਵਿੱਚ ਇਕੱਲੇ ਲੁਧਿਆਣੇ ਸ਼ਹਿਰ ਦੇ ਜਿਹੜੇ ਪੱਤਰਕਾਰ ਆ, ਉਹ ਨਹੀਂ ਸ਼ਾਮਿਲ ਹੋਏ ਆ। ਆਸ-ਪਾਸ ਦੇ ਜਿਹੜੇ ਕੁਝ ਸੂਬਿਆਂ ਦੇ ਜਿਹੜੇ ਲੋਕ ਹੈਗੇ ਨੇ, ਜਿਹੜੇ ਆਪਣੇ ਕਸਬਿਆਂ ਦੇ, ਉਹ ਵੀ ਲੋਕ ਇੱਥੇ ਆਏ ਸੀਗੇ। ਤਾਂ ਇਸ ਕਰਕੇ ਇਹ ਇੱਕ ਵੱਡਾ ਸਾਡਾ ਕੁਲਬਾ ਹੈ ਔਰ ਸਾਡਾ ਇੱਕੋ ਇੱਕ ਮਕਸਦ ਹੈ ਕਿ ਅਸੀਂ ਆਪਣੇ ਪਲੇਟਫਾਰਮ ਨੂੰ ਔਰ ਆਪਣੇ ਜਿਹੜੇ ਸਾਥੀ ਹੈਗੇ ਆ, ਉਹਨਾਂ ਨੂੰ ਇੱਕ ਅੱਛੇ ਲੈਵਲ ਤੇ ਲੈ ਕੇ ਜਾ ਸਕੀਏ, ਉਹਨਾਂ ਦੇ ਬਣਦੇ ਹੱਕ ਜਿਹੜੇ ਆ ਉਹ ਦਵਾ ਸਕੀਏ।
ਤੇ ਕਿਸ ਤਰੀਕੇ ਦੇ ਹੱਕ ਦੀ ਤੁਸੀਂ ਗੱਲ ਕਰ ਰਹੇ ਹੋ?
ਹੱਕ ਜਿੱਦਾਂ ਤੁਸੀਂ ਆਪ ਹੀ ਹੋ, ਤੁਸੀਂ ਵੀ ਸੋਸ਼ਲ ਮੀਡੀਆ ਤੋਂ ਹੈਗੇ ਹੋ, ਤੁਹਾਨੂੰ ਵੀ ਪਤਾ ਵਾ ਕਿ ਸਰਕਾਰੀ ਫੰਕਸ਼ਨਾਂ ਦੇ ਵਿੱਚ ਜਦੋਂ ਤੁਸੀਂ ਜਾਂਦੇ ਹੋ, ਪਹਿਲਾਂ ਤੁਹਾਨੂੰ ਪੁੱਛਿਆ ਜਾਂਦਾ, "ਹਾਂਜੀ ਭਾਈ, ਤੁਹਾਡਾ I card?" ਠੀਕ ਹੈ, ਤੁਸੀਂ ਆਪਣਾ ਆਈਡੀ ਕਾਰਡ ਦਿਖਾਉਂਦੇ ਹੋ ਆਪਣੇ ਅਦਾਰੇ ਦਾ, ਫਿਰ ਉਹ ਕਹਿੰਦੇ, "ਨਹੀਂ ਜੀ, ਆਹ I card ਨਹੀਂ, ਸਾਨੂੰ ਸਰਕਾਰੀ I card ਦਿਖਾਓ।" ਠੀਕ ਹੈ, ਅਗਰ ਸੋਸ਼ਲ ਮੀਡੀਆ ਨੂੰ ਸਰਕਾਰਾਂ ਯੂਜ਼ ਕਰਦੀਆਂ ਵੈ, ਉਹਨਾਂ ਨੂੰ ਐਡ ਦਿੰਦੀਆਂ ਵੈ, ਉਹਨਾਂ ਨੂੰ ਆਪਣੇ ਆਪਣੇ ਜਿਹੜੇ ਉਹਦੇ ਕੰਮ ਹੁੰਦੇ ਆ, ਉਹਨਾਂ ਨੂੰ ਫੈਲਾਉਂਦੀਆਂ ਵੈ, ਤਾਂ ਸਾਨੂੰ ਸਾਡੇ ਹੱਕ ਕਿਉਂ ਨਹੀਂ ਦਿੱਤੇ ਜਾਂਦੇ? ਸਾਨੂੰ ਇਹ ਕਿਉਂ, ਸਾਨੂੰ I card ਸਾਡੇ ਜਿਹੜੇ ਬਣਦੇ ਹੈਗੇ ਨੇ, ਉਹ ਕਿਉਂ ਨਹੀਂ ਦਿੱਤੇ ਜਾਂਦੇ? ਇਸ ਚੀਜ਼ ਨੂੰ ਸਭ ਤੋਂ ਮਹੱਤਵ ਅਸੀਂ ਰੱਖਿਆ ਹੋਇਆ। ਦੂਜੇ ਪਾਸੇ ਤੁਹਾਨੂੰ ਮੈਂ ਇੱਕ ਚੀਜ਼ ਹੋਰ ਕਲੀਅਰ ਕਰ ਦੇਣਾ ਚਾਹੁੰਦਾ। 2022 ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਜਿਹੜੇ ਸੁਪਰੀਮੋ ਹੈਗੇ ਨੇ ਅਰਵਿੰਦ ਕੇਜਰੀਵਾਲ, ਉਹਨਾਂ ਨੇ ਇੱਕ ਵਾਅਦਾ ਕੀਤਾ ਸੀ, ਇੱਕ ਗਰੰਟੀ ਦਿੱਤੀ ਸੀ ਬਕਾਇਦਾ। ਉਹ ਗਰੰਟੀਆਂ ਦੀ ਗੱਲ ਕਰਦੇ ਆ, ਉਹ ਕਹਿੰਦੇ ਅਸੀਂ ਗਰੰਟੀਆਂ ਦੇ ਬਿਹਾਫ ਦੇ ਉੱਤੇ ਆਪਣੀ ਸਰਕਾਰ ਬਣਾਈ ਹੈ। ਗਰੰਟੀਆਂ ਦਿੱਤੀਆਂ ਸੀਗੀਆਂ ਔਰ ਗਰੰਟੀਆਂ ਦੇ ਵਿੱਚ ਇੱਕ ਗਰੰਟੀ ਉਹਨਾਂ ਨੇ ਇਹ ਵੀ ਦਿੱਤੀ ਸੀ ਕਿ ਅਸੀਂ ਪੰਜਾਬ ਦੇ ਹਰੇਕ ਸ਼ਹਿਰ ਦੇ ਵਿੱਚ ਪ੍ਰੈਸ ਕਲੱਬ ਬਣਾਵਾਂਗੇ। ਔਰ ਬੜੀ ਨਾ ਇੱਕ ਸਾਨੂੰ ਅਫਸੋਸ ਨਾਲ ਇਹ ਗੱਲ ਕਹਿਣੀ ਪੈਂਦੀ ਹੈ ਕਿ ਪੰਜਾਬ ਦਾ ਦਿਲ, ਹਾਰਟ ਜਿਹੜਾ ਵਾ, ਉਹ ਲੁਧਿਆਣਾ ਸ਼ਹਿਰ ਹੈ, ਕਿਉਂਕਿ ਸੈਂਟਰ ਪੁਆਇੰਟ ਪੈਂਦਾ ਪੰਜਾਬ ਦਾ। ਤੁਸੀਂ ਇਸ ਲੁਧਿਆਣਾ ਸ਼ਹਿਰ ਤੋਂ ਕਿਸੇ ਵੀ ਸ਼ਹਿਰ ਦੇ ਐਂਡ ਪੁਆਇੰਟ ਤੱਕ ਚੱਲ ਜਾਓ, ਤੁਸੀਂ ਇੱਥੋਂ ਦੀ ਫਿਰੋਜ਼ਪੁਰ ਚੱਲ ਜਾਓ, ਉਹ 150 ਕਿਲੋਮੀਟਰ ਤੇ, ਇੱਥੋਂ ਦੀ ਤੁਸੀਂ ਅੰਮ੍ਰਿਤਸਰ ਚੱਲ ਜਾਓ, ਉਹ 150 ਕਿਲੋਮੀਟਰ ਤੇ, ਇੱਥੋਂ ਦੀ ਤੁਸੀਂ ਚੰਡੀਗੜ੍ਹ ਚੱਲ ਜਾਓ, ਉਹ 125 ਕਿਲੋਮੀਟਰ ਤੇ, ਇੱਥੋਂ ਦੀ ਤੁਸੀਂ ਪਟਿਆਲੇ ਨੂੰ ਚੱਲ ਜਾਓ ਜਾਂ ਸਰਹੰਦ ਨੂੰ ਚੱਲ ਜਾਓ, ਉਹ 125, 150 ਕਿਲੋਮੀਟਰ ਤੇ। ਮੱਕੀ ਲੁਧਿਆਣਾ ਸੈਂਟਰ ਪੁਆਇੰਟ ਹੈ, ਪਰ ਲੁਧਿਆਣੇ ਦੀ ਬਦਕਿਸਮਤੀ ਹੈ ਕਿ ਅੱਜ ਤੱਕ ਇਸ ਨੂੰ ਪ੍ਰੈਸ ਕਲੱਬ ਨਹੀਂ ਮਿਲਿਆ। ਠੀਕ ਹੈ, ਕੁਝ ਸਾਡੇ ਭਰਾ ਹੈਗੇ ਨੇ ਜਿਹੜੇ ਇੱਕ ਦੂਜੇ ਤੋਂ ਅਸੀਂ ਨਾਰਾਜ਼ ਚੱਲਦੇ ਰਹਿੰਦੇ ਆ। ਉਹ ਇਹ ਕੁਲਬਾ ਵੱਡਾ ਹੋਊਗਾ, ਪਰਿਵਾਰ ਵੱਡਾ ਹੋਊਗਾ ਤਾਂ ਲੜਾਈ ਝਗੜੇ ਹੁੰਦੇ ਰਹਿੰਦੇ ਆ, ਪਰ ਉਸ ਦਾ ਫਾਇਦਾ ਕਿਤੇ ਨਾ ਕਿਤੇ ਸਰਕਾਰਾਂ ਵੀ ਲੈ ਰਹੀਆਂ। ਸਰਕਾਰ ਸਾਨੂੰ ਸਾਡਾ ਬਣਦਾ ਹੱਕ ਨਹੀਂ ਦੇ ਰਹੀ ਹੈ, ਸਾਨੂੰ ਸਾਡਾ ਪ੍ਰੈਸ ਕਲੱਬ ਨਹੀਂ ਦਿੱਤਾ ਜਾ ਰਿਹਾ। ਜਿਹੜੀ ਗਰੰਟੀ ਹੈ, ਅਸੀਂ ਤਾਂ ਬਾਰ-ਬਾਰ ਉਹਨਾਂ ਨੂੰ ਕਹਿ ਰਹੇ ਹਾਂ ਕਿ ਤੁਸੀਂ ਆਪਣੀ ਇੱਕ ਜਿਹੜੀ ਗਰੰਟੀ ਦਿੱਤੀ ਹੈ, ਉਹ ਪੂਰੀ ਕਰ ਦਿਓ। ਔਰ ਸਾਨੂੰ ਉਮੀਦ ਹੈ ਕਿ ਸਰਕਾਰ ਤੱਕ ਸਾਡੀ ਇਹ ਆਵਾਜ਼ ਜਾਊਗੀ ਔਰ ਸਰਕਾਰ ਜਿਹੜੀ ਬਣਦੀ ਜਿਹੜੀ ਹੈਗੀ ਹੈ ਸਾਡੇ ਹੱਕ ਤੇ ਜਿਹੜੀ ਉਹ ਗਰੰਟੀ ਹੈ, ਉਹ ਪੂਰੀ ਕਰੂਗੀ।
ਤੇ ਕਈ ਵਾਰੀ ਰਾਤ ਵੇਲੇ ਵੀ ਪੱਤਰਕਾਰਾਂ ਨੂੰ ਜਿਹੜਾ ਹੈ ਖਬਰ ਕਰਨ ਲਈ ਬਾਹਰ ਨਿਕਲਣਾ ਪੈਂਦਾ ਹੈ, ਤੇ ਉਹਨਾਂ ਦੀ ਸੇਫਟੀ ਵਗੈਰਾ ਨੂੰ ਲੈ ਕੇ ਕੀ ਮੰਗਾਂ ਰੱਖੀਆਂ ਗਈਆਂ ਨੇ?
ਮੈਂ ਤੁਹਾਨੂੰ ਇੱਕ ਚੀਜ਼ ਦੱਸ ਦੇਣਾ ਚਾਹੁੰਦਾ ਕਿ ਨੋ ਡਾਊਟ ਕਿ ਹਰ ਪੱਤਰਕਾਰ ਅਨਸੇਫ ਹੈ। ਪਰ ਉਸ ਦੇ ਨਾਲ ਨਾਲ ਮੈਂ ਤੁਹਾਨੂੰ ਇੱਕ ਚੀਜ਼ ਹੋਰ ਕਲੀਅਰ ਕਰ ਦੇਣਾ ਚਾਹੁੰਦਾ, ਪੱਤਰਕਾਰਤਾ ਜਿਹੜੀ ਹੈ ਉਹ ਸੰਵਿਧਾਨ ਦਾ ਚੌਥਾ ਸਤੰਭ ਹੈ।
ਚੌਥਾ ਸਤੰਭ ਜਿਹੜਾ ਕਿ ਪਬਲਿਕ ਵਾਸਤੇ ਹੈ, ਪਬਲਿਕ ਦੀ ਆਵਾਜ਼ ਵਾਸਤੇ ਹੈ। ਪਬਲਿਕ ਦੀ ਆਵਾਜ਼ ਨੂੰ ਅਸੀਂ ਉਹ ਮੀਡੀਏਟਰ ਹੈਗੇ ਆ ਜਿਹੜੇ ਕਿ ਅਸੀਂ ਪਬਲਿਕ ਦੀ ਆਵਾਜ਼ ਨੂੰ ਸੁਣਦੇ ਹਾਂ, ਫਿਰ ਪ੍ਰਸ਼ਾਸਨ ਤੱਕ ਪਹੁੰਚਾਉਂਦੇ ਹਾਂ, ਫਿਰ ਪ੍ਰਸ਼ਾਸਨ ਦੀ ਆਵਾਜ਼ ਨੂੰ ਫਿਰ ਦੁਬਾਰਾ ਸੁਣ ਕੇ ਅਸੀਂ ਪਬਲਿਕ ਤੱਕ ਪਹੁੰਚਾਉਂਦੇ ਹਾਂ। ਅਸੀਂ ਮੀਡੀਏਟਰ ਹੈਗੇ ਹਾਂ। ਪਰ ਜੇਕਰ ਕਹੋ ਕਿ ਸਿਕਿਉਰਿਟੀ ਵਾਈਜ਼, ਤਾਂ ਸਾਨੂੰ ਆਪਣੀ ਸਿਕਿਉਰਿਟੀ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਇਸ ਚੀਜ਼ ਨੂੰ ਥੋੜ੍ਹਾ ਦੇਖਣਾ ਪੈਣਾ ਕਿ ਸਾਨੂੰ ਵੀ ਇੱਕ ਕਿਤੇ ਸਿਕਿਉਰ ਰੱਖਣਾ ਚਾਹੀਦਾ ਵਾ, ਕਿਉਂਕਿ ਸਾਨੂੰ ਪੱਤਰਕਾਰਾਂ ਨੂੰ ਕਿਤੇ ਨਾ ਕਿਤੇ ਨਿਗਲੈਕਟ ਕੀਤਾ ਜਾਂਦਾ ਵਾ ਸਿਕਿਉਰਿਟੀ ਦੇ ਬਿਹਾਫ ਤੇ ਵੀ। ਇਸ ਚੀਜ਼ਾਂ ਨੂੰ ਲੈ ਕੇ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ।
ਸੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੀਆਂ ਅਪਡੇਟਸ ਹੋਣ ਵਾਲੀਆਂ ਨੇ, ਉਹ ਤੁਹਾਨੂੰ ਜ਼ਰੂਰ ਰੂਬਰੂ ਕਰਾਵਾਂ। ਦੇਖਦੇ ਰਹੋ Ludhiana live. Camera person Sanjay Sethia ਦੇ ਨਾਲ ਮੈਂ ਅਮਿਤ।